ਮਾਸੀ ਪਹਿਲੀ ਰਾਤ ਜਿੱਦ ਕਰਕੇ ਮੇਰੇ ਦਿਉਰ ਦੇ ਕਮਰੇ ਵਿੱਚ ਪੈ ਗਈ ਤੇ ਮੈਂ ਮਾਸੀ ਨੂੰ ਬਹੁਤ ਸਮਝਾਇਆ, ਪਰ ਉਹ ਨਾ ਮੰਨੀ। ਉਸ ਨੇ ਦੁੱਧ ਪੀਤਾ ਤੇ ਉੱਥੇ ਹੀ ਸੌਂ ਗਈ। ਮੈਂ ਵੀ ਸਵੇਰ ਦੇ ਕੰਮ ਕਰਕੇ ਥੱਕੀ ਹੋਈ ਸੀ ਤੇ ਮੈਂ ਆਪਣੇ ਦਿਉਰ ਨੂੰ ਕਿਹਾ ਕਿ ਮੈਂ ਸੌਣ ਜਾ ਰਹੀ ਹਾਂ, ਜਿੱਥੇ ਤੈਨੂੰ ਥਾਂ ਮਿਲੇ ਤੁਸੀਂ ਵੀ ਸੌਂ ਜਾਇਓ। ਜਦੋਂ ਮੈਂ ਸਵੇਰੇ ਮੇਰੇ ਦਿਉਰ ਦੇ ਕਮਰੇ ਵਿੱਚ ਗਈ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਸ ਦਿਨ ਮੇਰੇ ਦਿਉਰ ਦਾ ਵਿਆਹ ਹੋਇਆ ਸੀ ਤੇ ਉਹ ਬਹੁਤ ਖੁਸ਼ ਸੀ, ਕਿਉਂਕਿ ਉਸ ਦੀ ਘਰਵਾਲੀ ਬਹੁਤ ਹੀ ਜ਼ਿਆਦਾ ਸੋਹਣੀ ਸੀ। ਉਸ ਨੇ ਪੂਰਾ ਦਿਨ ਬੇਚੈਨੀ ਨਾਲ ਗੁਜ਼ਾਰਿਆ ਸੀ ਤੇ ਗੁੱਸੇ ਵਿੱਚ ਬਾਹਰ ਆ ਗਿਆ, ਜਦੋਂ ਉਸ ਦੀ ਘਰਵਾਲੀ ਨਾਲ ਆਈ ਹੋਈ ਸੀ। ਉਸ ਦੀ ਮਾਸੀ ਉਸ ਦੇ ਕਮਰੇ ਵਿੱਚ ਜਾ ਕੇ ਸੌਂ ਗਈ। ਘਰ ਥੋੜ੍ਹੇ ਬਹੁਤ ਰਿਸ਼ਤੇਦਾਰ ਮੌਜੂਦ ਸਨ, ਇਸ ਲਈ ਦਿਉਰ ਨੇ ਗੁੱਸਾ ਥੁੱਕ ਦਿੱਤਾ ਤੇ ਮੇਰੇ ਕਮਰੇ ਵਿੱਚ ਆ ਕੇ ਮੈਨੂੰ ਕਹਿਣ ਲੱਗਾ। ਭਾਬੀ, ਤੁਸੀਂ ਗੁਲਾਬ ਦੇ ਨਾਲ ਕੰਡੇ ਕਿਉਂ ਲੈ ਕੇ ਆਏ ਹੋ? ਮੈਂ ਨਾ ਸਮਝੀ ਤੇ ਉਸ ਦੀਆਂ ਨਜ਼ਰਾਂ ਵੱਲ ਵੇਖਿਆ ਕਿ ਕਿਹੜਾ ਕੰਡਾ ਤੇ ਕਿਹੜਾ ਗੁਲਾਬ, ਕੀ ਗੱਲ ਕਰ ਰਿਹਾ ਏਂ? ਮੇਰੀ ਗੱਲ ਸੁਣ ਕੇ ਉਸ ਨੂੰ ਗੁੱਸਾ ਆ ਗਿਆ ਤੇ ਕਹਿਣ ਲੱਗਿਆ ਕਿ ਜੋ ਮੇਰੀ ਘਰਵਾਲੀ ਨਾਲ ਉਸ ਦੀ ਮਾਸੀ ਆਈ ਹੈ, ਉਹ ਕਹਿੰਦੀ ਹੈ ਕਿ ਮੈਂ ਆਪਣੀ ਭਾਣਜੀ ਨਾਲ ਉਸ ਦੇ ਬੈੱਡ 'ਤੇ ਹੀ ਸੌਣਾ। ਮੇਰੇ ਦਿਉਰ ਦੀ ਗੱਲ ਸੁਣ ਕੇ ਮੈਂ ਵੀ ਹੈਰਾਨ ਰਹਿ ਗਈ ਸੀ ਕਿ ਬੁੱਢੀ ਦਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ, ਕਿਉਂ ਛਿੱਤਰ ਖਾਣ ਵਾਲੀਆਂ ਗੱਲਾਂ ਕਰਦੀ ਹੈ। ਭਲਾ ਉਸ ਨੇ ਆਪਣੀ ਵਿਆਹ ਵਾਲੀ ਰਾਤ ਕਿਸੇ ਨੂੰ ਆਪਣੇ ਨਾਲ ਸੌਣ ਦਿੱਤਾ ਸੀ? ਮੇਰੇ ਦਿਉਰ ਦੀ ਮਾਸੂਮ ਜਿਹੀ ਸ਼ਕਲ ਵੇਖ ਕੇ ਮੈਨੂੰ ਉਸ ਬੁੱਢੀ 'ਤੇ ਬਹੁਤ ਗੁੱਸਾ ਆਇਆ। ਮੈਂ ਮੇਰੇ ਦਿਉਰ ਦਾ ਹੱਥ ਫੜਿਆ ਤੇ ਸਿੱਧਾ ਉਸ ਦੇ ਕਮਰੇ ਵਿੱਚ ਚਲੀ ਗਈ ਅਤੇ ਮਾਸੀ ਨੂੰ ਪੁੱਛਿਆ ਕਿ ਮਾਸੀ, ਇਹ ਤੁਸੀਂ ਕੀ ਕੀਤਾ? ਮਾਸੀ ਕਹਿਣ ਲੱਗੀ ਕਿ ਮੈਂ ਤਾਂ ਕੁਝ ਵੀ ਨਹੀਂ ਕੀਤਾ। ਮੈਂ ਉਸ ਨੂੰ ਕਿਹਾ ਕਿ ਮੇਰਾ ਦਿਉਰ ਕਹਿ ਰਿਹਾ ਹੈ ਕਿ ਤੁਸੀਂ ਉਸ ਨੂੰ ਕਿਹਾ ਕਿ ਤੁਸੀਂ ਇਸ ਨਵੀਂ ਵਿਆਹੀ ਦੇ ਨਾਲ ਹੀ ਸੌਂਵੋਗੇ। ਮਾਸੀ ਕਹਿਣ ਲੱਗੀ, ਹਾਂ ਬਿਲਕੁਲ, ਮੈਂ ਇਹੀ ਕਿਹਾ। ਮਾਸੀ ਦੀ ਗੱਲ ਸੁਣ ਕੇ ਦੁਲਹਨ ਵੀ ਪਰੇਸ਼ਾਨ ਹੋ ਗਈ ਸੀ। ਮੇਰੇ ਦਿਉਰ ਨੂੰ ਬਹੁਤ ਗੁੱਸਾ ਆ ਰਿਹਾ ਸੀ, ਕਿਉਂਕਿ ਰਾਤ ਦੇ ਪੂਰੇ ਬਾਰਾਂ ਵੱਜ ਗਏ ਸਨ। ਅਸੀਂ ਮਾਸੀ ਲਈ ਇੱਕ ਕਮਰਾ ਵੀ ਖਾਲੀ ਕਰਵਾ ਦਿੱਤਾ ਸੀ। ਅਸੀਂ ਤਿੰਨੇ ਮਾਸੀ ਦੇ ਕਰਕੇ ਜਾਗ ਰਹੇ ਸੀ। ਮੈਂ ਮਾਸੀ ਨੂੰ ਕਿਹਾ, ਮਾਸੀ ਜੀ, ਕੀ ਤੁਹਾਡਾ ਵਿਆਹ ਨਹੀਂ ਹੋਇਆ ਸੀ? ਤਾਂ ਕਹਿਣ ਲੱਗੀ, ਬਹੁਤ ਧੂਮ-ਧਾਮ ਨਾਲ ਹੋਇਆ ਸੀ। ਮਾਸੀ ਦੀ ਗੱਲ ਸੁਣ ਕੇ ਮੈਨੂੰ ਹਾਸੀ ਆਉਣ ਲੱਗ ਪਈ, ਪਰ ਮੈਂ ਬਹੁਤ ਮੁਸ਼ਕਲ ਨਾਲ ਆਪਣੀ ਹਾਸੀ ਰੋਕੀ ਸੀ। ਇਸ ਲਈ ਮੈਂ ਮਾਸੀ ਨੂੰ ਪੁੱਛਿਆ, ਤਾਂ ਤੂੰ ਵੀ ਕਿਸੇ ਨੂੰ ਨਾਲ ਲੈ ਕੇ ਗਈ ਸੀ? ਅਤੇ ਉਹ ਵਿਆਹ ਵਾਲੀ ਪਹਿਲੀ ਰਾਤ ਤੇਰੇ ਨਾਲ ਸੋਈ ਸੀ? ਮਾਸੀ ਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗੀ, ਕਿੰਨੀ ਬੇਸ਼ਰਮ ਐ ਤੂੰ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਐ? ਮੇਰੇ ਕਮਰੇ 'ਚ ਕੋਈ ਵੜ ਕੇ ਤਾਂ ਵੇਖੇ, ਮੈਂ ਉਸ ਦਾ ਮੂੰਹ ਨਾ ਤੋੜ ਦੇਵਾਂ। ਮੈਂ ਤਾਂ ਮਾਸੀ ਦੀ ਦਲੇਰੀ 'ਤੇ ਹੈਰਾਨ ਰਹਿ ਗਈ ਸੀ। ਉੱਧਰ ਦਿਉਰ ਦਾ ਗੁੱਸਾ ਵੇਖ ਕੇ ਉਸ ਦੀ ਘਰਵਾਲੀ ਵਿਚਾਰੀ ਰੋਣ ਲੱਗ ਪਈ। ਮੈਂ ਉਸ ਨੂੰ ਕਿਹਾ, ਤੂੰ ਚੁੱਪ ਕਰ ਜਾ, ਇਹ ਮਜ਼ਾਕ ਕਰ ਰਿਹਾ ਹੈ। ਫਿਰ ਮੈਂ ਮਾਸੀ ਵੱਲ ਵੇਖਿਆ ਤੇ ਕਿਹਾ, ਮਾਸੀ, ਉਹਨਾਂ ਦੋਨਾਂ ਦਾ ਵਿਆਹ ਹੋਇਆ ਹੈ, ਤੂੰ ਕਿਉਂ ਕਬਾਬ ਵਿੱਚ ਹੱਡੀ ਬਣ ਰਹੀ ਐ? ਮੇਰੀ ਗੱਲ ਸੁਣ ਕੇ ਮਾਸੀ ਮੈਨੂੰ ਕਹਿਣ ਲੱਗੀ, ਮੈਂ ਕਬਾਬ ਵਿੱਚ ਹੱਡੀ ਨਹੀਂ ਬਣ ਰਹੀ, ਦਰਅਸਲ ਮੇਰੀ ਭਾਣਜੀ ਮੇਰੀ ਕੁੜੀ ਨਹੀਂ, ਮੈਂ ਉਸ ਨੂੰ ਜਨਮ ਨਹੀਂ ਦਿੱਤਾ, ਪਰ ਜਦੋਂ ਦੀ ਉਸ ਦੀ ਮਾਂ ਮਰੀ ਸੀ ਤਾਂ ਉਸ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਤੂੰ ਮੇਰੀ ਧੀ ਦਾ ਪੂਰਾ ਧਿਆਨ ਰੱਖਣਾ ਹੈ। ਮੈਂ ਚੰਗਾ ਰਿਸ਼ਤਾ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ, ਪਰ ਅਜੇ ਉਸ ਦੀ ਉਮਰ ਛੋਟੀ ਹੈ ਅਤੇ ਆਪਣੇ ਦਿਉਰ ਨੂੰ ਕਹਿ ਕਿ ਇਸ ਤੋਂ ਦੂਰ ਰਵੇ। ਜੇਕਰ ਉਸ ਨੂੰ ਕਮਰੇ ਵਿੱਚ ਪੈਣ ਦਾ ਜ਼ਿਆਦਾ ਹੀ ਸ਼ੌਕ ਹੈ ਤਾਂ ਉਹ ਆ ਕੇ ਸੋਫੇ 'ਤੇ ਪੈ ਜਾਵੇ। ਮਾਸੀ ਦੀ ਗੱਲ ਸੁਣ ਕੇ ਮੈਂ ਉਸ ਨੂੰ ਪੁੱਛਿਆ ਕਿ ਤੁਹਾਡੀ ਉਮਰ ਕਿੰਨੀ ਹੈ ਤਾਂ ਕਹਿਣ ਲੱਗੀ ਉੱਨੀ ਸਾਲ। ਮਾਸੀ ਕਹਿਣ ਲੱਗੀ, ਨਹੀਂ ਨਹੀਂ, ਉੱਨੀ ਸਾਲ ਨਹੀਂ, ਸੋਲਾਂ ਸਾਲ ਹੈ। ਮੈਂ ਕਾਗਜ਼ਾਂ ਵਿੱਚ ਇਸ ਦੀ ਉਮਰ ਜ਼ਿਆਦਾ ਲਿਖਵਾਈ ਸੀ। ਮੇਰੇ ਦਿਉਰ ਨੇ ਆਪਣਾ ਸਿਰ ਫੜ ਲਿਆ ਜਦੋਂ ਕਿ ਮੈਂ ਉਸ ਦੀ ਘਰਵਾਲੀ ਨੂੰ ਕਿਹਾ ਕਿ ਹੁਣ ਤੂੰ ਹੀ ਆਪਣੀ ਮਾਸੀ ਨੂੰ ਸਮਝਾ। ਇਹ ਸੁਣ ਕੇ ਉਹ ਕਹਿਣ ਲੱਗੀ, ਮਾਂ ਦੇ ਮਰਨ ਤੋਂ ਬਾਅਦ ਮਾਸੀ ਨੇ ਹੀ ਮੈਨੂੰ ਪਾਲਿਆ ਸੀ, ਇਸ ਕਰਕੇ ਜੋ ਗੱਲ ਕਹਿੰਦੀ ਹੈ ਮੈਂ ਮੰਨ ਲੈਂਦੀ ਹਾਂ। ਮੇਰੇ ਦਿਉਰ ਨੂੰ ਆਪਣੀ ਘਰਵਾਲੀ ਦੀ ਇਸ ਗੱਲ ਦੇ ਉੱਤੇ ਹੋਰ ਜ਼ਿਆਦਾ ਗੁੱਸਾ ਆ ਗਿਆ ਸੀ। ਮੈਂ ਜਾਣਦੀ ਸੀ ਮੇਰੇ ਦਿਉਰ ਨੂੰ ਬਹੁਤ ਗੁੱਸਾ ਆਇਆ ਸੀ। ਉਹ ਕਿਸੇ ਦੀ ਵੀ ਗੱਲ ਘੱਟ ਬਰਦਾਸ਼ਤ ਕਰਦਾ ਸੀ। ਦੂਜੇ ਪਾਸੇ ਮੈਂ ਇਹ ਵੀ ਵੇਖ ਲਿਆ ਸੀ ਕਿ ਮਾਸੀ ਵੀ ਕਿਸੇ ਤੋਂ ਘੱਟ ਨਹੀਂ ਸੀ। ਉਹ ਬੱਚੇ ਦੀ ਤਰ੍ਹਾਂ ਜਿੱਦ 'ਤੇ ਅੜੀ ਹੋਈ ਸੀ ਤੇ ਮੈਂ ਉਸ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਇਸ ਲਈ ਮੈਂ ਆਪਣੇ ਦਿਉਰ ਦਾ ਹੱਥ ਫੜਿਆ ਤੇ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਈ। ਉਹ ਗੁੱਸੇ ਵਿੱਚ ਕਹਿਣ ਲੱਗਿਆ, ਭਾਬੀ, ਮੈਂ ਮੇਰੇ ਕਮਰੇ ਵਿੱਚ ਜਾਣਾ ਹੈ। ਮੈਂ ਉਸ ਨੂੰ ਆਪਣੇ ਕਮਰੇ ਵਿੱਚੋਂ ਕਿਵੇਂ ਕੱਢਾਂ? ਮੈਂ ਡਰਦੀ ਸੀ ਕਿ ਮੇਰੇ ਦਿਉਰ ਨੂੰ ਉਸ ਕੋਲ ਜਾਣ ਦੀ ਬਹੁਤ ਜਲਦੀ ਸੀ, ਪਰ ਮੈਂ ਇਹ ਵੀ ਵੇਖ ਚੁੱਕੀ ਸੀ ਕਿ ਮਾਸੀ ਇੰਨੀ ਆਸਾਨੀ ਨਾਲ ਬਾਹਰ ਜਾਣ ਵਾਲੀ ਨਹੀਂ ਸੀ। ਇਸ ਲਈ ਮੈਂ ਆਪਣੇ ਦਿਉਰ ਨੂੰ ਕਿਹਾ ਕਿ ਤੂੰ ਜਾਣਦਾ ਘਰ ਵਿੱਚ ਰਿਸ਼ਤੇਦਾਰ ਨੇ, ਇਸ ਲਈ ਲੜਾਈ ਝਗੜਾ ਨਾ ਕਰ। ਤੂੰ ਮੇਰੇ ਕਮਰੇ ਵਿੱਚ ਆਰਾਮ ਨਾਲ ਬੈਠ, ਮੈਂ ਤੇਰੇ ਲਈ ਦੁੱਧ ਲੈ ਕੇ ਆਉਂਦੀ ਹਾਂ। ਮੈਂ ਰਸੋਈ ਵਿੱਚ ਗਈ ਤੇ ਫਰਿੱਜ ਵਿੱਚੋਂ ਦੁੱਧ ਕੱਢਿਆ, ਜੋ ਮੇਰਾ ਘਰ ਵਾਲਾ ਆਪਣੇ ਭਰਾ ਦੇ ਲਈ ਲੈ ਕੇ ਆਇਆ ਸੀ। ਦਰਅਸਲ ਮੇਰਾ ਘਰ ਵਾਲਾ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ, ਇਸ ਲਈ ਵਿਆਹ ਹੁੰਦੇ ਹੀ ਉਹ ਚਲਾ ਗਿਆ ਸੀ, ਪਰ ਜਾਂਦੇ ਜਾਂਦੇ ਮੈਨੂੰ ਇੱਕ ਖਾਸ ਦਵਾਈ ਦੇ ਕੇ ਗਿਆ ਤੇ ਕਿਹਾ ਕਿ ਇਸ ਨੂੰ ਦੁੱਧ ਵਿੱਚ ਰਵੀ ਨੂੰ ਦੇ ਦੀਂ, ਕਿਉਂਕਿ ਉਸ ਵਿੱਚ ਬਹੁਤ ਤਾਕਤ ਸੀ। ਇਹ ਦੁੱਧ ਮੇਰੇ ਭਰਾ ਨੂੰ ਗਰਮ ਕਰਕੇ ਯਾਦ ਨਾਲ ਪਿਲਾ ਦਿਓ। ਮੈਂ ਮੇਰੇ ਘਰ ਵਾਲੇ ਦੀ ਗੱਲ ਨੂੰ ਮੰਨਦੇ ਹੋਏ ਦੁੱਧ ਗਰਮ ਕੀਤਾ ਤੇ ਆਪਣੇ ਦਿਓਰ ਕੋਲ ਲੈ ਆਈ ਤੇ ਕਿਹਾ, ਚੱਲ ਸ਼ਾਬਾਸ਼, ਹੁਣ ਗੁੱਸਾ ਥੁੱਕ ਕੇ ਜਲਦੀ ਨਾਲ ਦੁੱਧ ਪੀ ਲੈ। ਇਹ ਤੇਰਾ ਭਰਾ ਖਾਸ ਤੇਰੇ ਲਈ ਦੂਜੇ ਸ਼ਹਿਰੋਂ ਲਿਆਇਆ। ਇਹ ਗੱਲ ਸੁਣਦੇ ਹੀ ਕਹਿਣ ਲੱਗਾ, ਭਾਬੀ, ਇਸ ਦੁੱਧ ਵਿੱਚ ਅਜਿਹੀ ਕੀ ਗੱਲ ਹੈ? ਮੈਂ ਉਸ ਦੇ ਕੰਨ ਵਿੱਚ ਦੱਸ ਦਿੱਤਾ ਕਿ ਇਸ ਦੁੱਧ ਵਿੱਚ ਅਜਿਹਾ ਕੀ ਖਾਸ ਹੈ। ਇਹ ਸੁਣ ਕੇ ਕਹਿਣ ਲੱਗਿਆ, ਮਾਸੀ ਕਮਰੇ ਵਿੱਚੋਂ ਨਿਕਲੇਗੀ ਤਾਂ ਹੀ ਮੈਂ ਆਪਣੀ ਤਾਕਤ ਅਜ਼ਮਾਵਾਂਗਾ। ਭਾਬੀ, ਸਾਡੇ ਘਰ ਵਿੱਚ ਰਿਸ਼ਤੇਦਾਰ ਨੇ, ਮੈਂ ਕਿੱਥੇ ਸੌਵਾਂ? ਇਹ ਸੁਣ ਕੇ ਮੈਂ ਉਸ ਨੂੰ ਕਹਿ ਦਿੱਤਾ ਕਿ ਤੂੰ ਅੱਜ ਦੀ ਰਾਤ ਮੇਰੇ ਕਮਰੇ ਵਿੱਚ ਸੌਂ ਜਾ। ਕੱਲ੍ਹ ਦੀ ਰਾਤ ਤਾਂ ਉਸ ਨੇ ਮੇਰੇ ਕਮਰੇ ਵਿੱਚ ਗੁਜ਼ਾਰ ਲਈ ਸੀ ਤੇ ਸਵੇਰ ਹੁੰਦੇ ਹੀ ਆਪਣੇ ਦੋਸਤਾਂ ਨਾਲ ਚਲਾ ਗਿਆ। ਵਿਆਹ ਖਤਮ ਹੋ ਗਿਆ ਸੀ। ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਵੀ ਜਾਣ ਲੱਗੇ। ਇੱਥੋਂ ਤੱਕ ਕਿ ਸ਼ਾਮ ਹੋਈ ਤਾਂ ਘਰ ਵਿੱਚ ਸਿਰਫ ਮਾਸੀ ਰਹਿ ਗਈ ਸੀ। ਮੈਂ ਦੁਲਹਨ ਦੇ ਕਮਰੇ ਵਿੱਚ ਆਈ ਤਾਂ ਮਾਸੀ ਨੂੰ ਪੁੱਛਿਆ ਕਿ ਮਾਸੀ, ਇਸ ਘਰ ਵਿੱਚ ਹੋਰ ਕੋਈ ਮਰਦ ਨਹੀਂ, ਬਸ ਮੇਰਾ ਹੀ ਦਿਓਰ ਹੈ, ਤਾਂ ਮੈਂ ਉਸ ਨੂੰ ਕਹਾਂਗੀ ਉਹ ਤੁਹਾਨੂੰ ਛੱਡ ਆਵੇਗਾ। ਮੇਰੀ ਗੱਲ ਸੁਣ ਕੇ ਮਾਸੀ ਉਛਲ ਪਈ ਤੇ ਗੁੱਸੇ ਵਿੱਚ ਬੋਲੀ, ਬੇਟਾ, ਰਾਤ ਸਮਝਾਇਆ ਤਾਂ ਸੀ ਕਿ ਮੈਂ ਕਿਤੇ ਨਹੀਂ ਜਾ ਰਹੀ, ਮੈਂ ਆਪਣੀ ਕੁੜੀ ਕੋਲ ਹੀ ਰਹਾਂਗੀ। ਇਹ ਸੁਣ ਕੇ ਤਾਂ ਮੈਨੂੰ ਗੁੱਸਾ ਆ ਗਿਆ, ਪਰ ਮੈਂ ਕੁਝ ਨਾ ਬੋਲੀ। ਮੈਂ ਮੇਰੇ ਦਿਓਰ ਨੂੰ ਕਿਹਾ, ਕੋਈ ਤਮਾਸ਼ਾ ਨਾ ਖੜ੍ਹਾ ਕਰ, ਅੱਜ ਤੇਰਾ ਮਨਪਸੰਦ ਖਾਣਾ ਬਣਾਇਆ। ਉਹ ਮੈਨੂੰ ਧੰਨਵਾਦ ਕਹਿ ਕੇ ਖੁਸ਼ ਹੋ ਗਿਆ ਤੇ ਕਹਿਣ ਲੱਗਿਆ, ਭਾਬੀ, ਤੂੰ ਕਿੰਨੀ ਚੰਗੀ ਹੈ, ਅੱਜ ਮੈਨੂੰ ਬਹੁਤ ਭੁੱਖ ਲੱਗੀ ਹੈ। ਮੈਂ ਉਸ ਦੀ ਖੁਸ਼ੀ ਦੇਖੀ ਤੇ ਉਸ ਨੂੰ ਕਿਹਾ, ਕਿ ਮੈਂ ਰੋਟੀ ਲੈ ਕੇ ਆਉਂਦੀ ਹਾਂ। ਇਹ ਸੁਣ ਕੇ ਉਹ ਕਹਿਣ ਲੱਗਾ ਕਿ ਭਾਬੀ, ਅਜੇ ਨਹੀਂ, ਅੱਜ ਮੈਂ ਆਪਣੀ ਘਰਵਾਲੀ ਦੇ ਨਾਲ ਹੀ ਖਾਣੀ ਹੈ ਤੇ ਅੱਜ ਮੈਨੂੰ ਖਾਸ ਦੁੱਧ ਪਿਲਾਉਣ ਤੋਂ ਬਾਅਦ ਮੈਨੂੰ ਮੇਰੀ ਘਰਵਾਲੀ ਕੋਲ ਭੇਜ ਦਿਓ, ਅੱਜ ਮੈਨੂੰ ਉਸ ਦੀ ਬਹੁਤ ਲੋੜ ਪੈਣ ਵਾਲੀ ਹੈ। ਮੈਂ ਉਸ ਨੂੰ ਕਿਹਾ, ਠੀਕ ਹੈ। ਉਸ ਨੇ ਆਪਣੀਆਂ ਅੱਖਾਂ ਬੰਦ ਕਰਦਿਆਂ ਕਿਹਾ ਅਤੇ ਤੁਰੰਤ ਆਪਣੇ ਕਮਰੇ ਵਿੱਚ ਜਾਣ ਲੱਗਾ। ਮੈਂ ਉਸ ਨੂੰ ਪਿੱਛੇ ਤੋਂ ਬੋਲਦੀ ਰਹਿ ਗਈ, ਪਰ ਉਸ ਨੇ ਮੇਰੀ ਕੋਈ ਗੱਲ ਨਹੀਂ ਸੁਣੀ। ਮੈਂ ਜਾਣਦੀ ਸੀ ਕਿ ਹੁਣ ਕੀ ਹੋਣ ਵਾਲਾ ਸੀ। ਮੈਂ ਕਿੰਨੀ ਮਿਹਨਤ ਨਾਲ ਰੋਟੀ ਬਣਾਈ ਸੀ ਤੇ ਸੋਚਿਆ ਸੀ ਜਦੋਂ ਮੇਰਾ ਦਿਉਰ ਆਊਗਾ ਤਾਂ ਉਸ ਨੂੰ ਰਸੋਈ ਵਿੱਚ ਹੀ ਖਵਾ ਦਾਂਗੀ, ਕਿਉਂਕਿ ਉਹ ਵਿਚਾਰਾ ਸਵੇਰ ਤੋਂ ਭੁੱਖਾ ਸੀ। ਰੋਟੀ ਖਾਣ ਤੋਂ ਬਾਅਦ ਮੈਂ ਉਸ ਨੂੰ ਦੱਸਾਂਗੀ ਕਿ ਮਾਸੀ ਅੱਜ ਵੀ ਨਹੀਂ ਗਈ। ਪਰ ਉਹ ਇੰਨਾ ਕੁ ਖੁਸ਼ ਸੀ ਕਿ ਮੇਰੀ ਗੱਲ ਹੀ ਨਹੀਂ ਸੁਣ ਰਿਹਾ ਸੀ। ਮੈਂ ਸਿਰ ਫੜ ਕੇ ਬੈਠ ਗਈ ਤੇ ਉਸੇ ਸਮੇਂ ਮੇਰੇ ਦਿਉਰ ਦੀ ਆਵਾਜ਼ ਮੈਨੂੰ ਸੁਣਾਈ ਦਿੱਤੀ, ਭਾਬੀ, ਭਾਬੀ, ਇੱਧਰ ਆਇਓ, ਉਹ ਮੈਨੂੰ ਬੁਲਾ ਰਿਹਾ। ਮੈਂ ਜਦੋਂ ਜਾ ਕੇ ਵੇਖਿਆ, ਮੇਰਾ ਦਿਉਰ ਤੇ ਮਾਸੀ ਫੇਰ ਆਹਮਣੇ-ਸਾਹਮਣੇ ਸੀ ਤੇ ਲੜਾਈ ਸ਼ੁਰੂ ਹੋ ਚੁੱਕੀ ਸੀ। ਮੈਨੂੰ ਵੇਖਦੇ ਹੀ ਮੇਰਾ ਦਿਉਰ ਕਹਿਣ ਲੱਗਾ, ਭਾਬੀ, ਮੈਨੂੰ ਆਪਣੀ ਘਰਵਾਲੀ ਦੀ ਮਾਸੀ ਦੇ ਇੱਥੇ ਰਹਿਣ 'ਤੇ ਕੋਈ ਇਤਰਾਜ਼ ਨਹੀਂ, ਇਹ ਚਾਹੇ ਸਾਰੀ ਜ਼ਿੰਦਗੀ ਸਾਡੇ ਨਾਲ ਰਹਿ ਸਕਦੀ ਹੈ, ਪਰ ਸਾਡੇ ਘਰ ਸਾਨੂੰ ਖਾਣ ਪੀਣ ਦੀ ਕੋਈ ਕਮੀ ਨਹੀਂ, ਪਰ ਇਸ ਨੂੰ ਕਹਿ ਦਿਓ ਅਲੱਗ ਕਮਰੇ ਵਿੱਚ ਸੌਂ ਜਾਵੇ ਤੇ ਸਾਨੂੰ ਦੋਹਾਂ ਨੂੰ ਇਕੱਲੇ ਛੱਡ ਦੇਵੇ। ਮੈਂ ਆਪਣੇ ਦਿਉਰ ਦੀ ਇਹ ਗੱਲ ਸੁਣ ਕੇ ਮਾਸੀ ਨੂੰ ਕਿਹਾ ਕਿ ਮਾਸੀ, ਤੁਸੀਂ ਆਪਣੀ ਜਿੱਦ ਛੱਡ ਦਿਓ, ਤੁਸੀਂ ਕਦੋਂ ਤੱਕ ਆਪਣੀ ਧੀ ਨਾਲ ਇੱਦਾਂ ਹੀ ਰਹੋਗੇ, ਤੁਹਾਨੂੰ ਆਪਣੀ ਧੀ ਨੂੰ ਇਕੱਲੇ ਛੱਡਣਾ ਹੀ ਪੈਣਾ। ਮੈਂ ਮਾਸੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅਤੇ ਮੈਂ ਇਹ ਵੀ ਕਹਿ ਰਹੀ ਸੀ ਕਿ ਹੁਣ ਮੇਰਾ ਦਿਉਰ ਤੁਹਾਨੂੰ ਬਹੁਤ ਪਿਆਰ ਨਾਲ ਕਹਿ ਰਿਹਾ, ਪਰ ਜਦ ਉਸ ਦਾ ਮੂਡ ਖਰਾਬ ਹੋ ਗਿਆ ਤਾਂ ਉਹ ਸਾਰੀ ਤਮੀਜ਼ ਭੁੱਲ ਜਾਊਗਾ। ਪਰ ਪਤਾ ਨਹੀਂ ਮਾਸੀ ਕਿਹੜੀ ਮਿੱਟੀ ਦੀ ਬਣੀ ਹੋਈ ਸੀ। ਮਾਸੀ ਕਹਿਣ ਲੱਗੀ ਕਿ ਮੈਂ ਕਦੋਂ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਇੱਥੇ ਰਹਿਣਾ ਚਾਹੁੰਦੀ ਹਾਂ, ਮੇਰਾ ਆਪਣਾ ਘਰ ਵੀ ਹੈ, ਮੈਂ ਕੁਝ ਦਿਨਾਂ ਬਾਅਦ ਇੱਥੋਂ ਚਲੀ ਜਾਵਾਂਗੀ, ਪਰ ਜਿੰਨੇ ਦਿਨ ਵੀ ਮੈਂ ਇੱਥੇ ਹਾਂ ਮੈਂ ਆਪਣੀ ਧੀ ਦੇ ਨਾਲ ਹੀ ਸੌਣਾ। ਇਹ ਕਹਿ ਕੇ ਮਾਸੀ ਰੋਣ ਲੱਗੀ ਤੇ ਮੇਰੀ ਦਰਾਣੀ ਵੀ ਉਸ ਨੂੰ ਵੇਖ ਕੇ ਰੋਣ ਲੱਗੀ ਸੀ। ਮੇਰੇ ਦਿਉਰ ਨੂੰ ਮਾਸੀ ਦੀ ਇਸ ਗੱਲ ਉੱਤੇ ਗੁੱਸਾ ਆਇਆ। ਉਸ ਨੇ ਇੱਕ ਨਜ਼ਰ ਆਪਣੀ ਘਰਵਾਲੀ ਨੂੰ ਦੇਖਿਆ। ਅੱਜ ਉਸ ਨੇ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ, ਜੋ ਉਸ ਦੀ ਗੋਰੀ ਚਿੱਟੀ ਰੰਗਤ 'ਤੇ ਬਹੁਤ ਸਜ ਰਿਹਾ ਸੀ। ਮੇਰੇ ਦਿਉਰ ਨੇ ਹੌਂਕਾ ਲਿੱਤਾ ਤੇ ਮੈਨੂੰ ਕਹਿਣ ਲੱਗਾ ਕਿ ਮੇਰੇ ਲਈ ਰੋਟੀ ਲੈ ਕੇ ਆਓ, ਉਸ ਦਾ ਮੂਡ ਠੀਕ ਨਹੀਂ ਸੀ। ਮੈਂ ਰਸੋਈ ਵਿੱਚ ਗਈ ਤੇ ਸਾਰਿਆਂ ਲਈ ਰੋਟੀ ਕਮਰੇ ਵਿੱਚ ਲੈ ਕੇ ਆਈ, ਜਦੋਂ ਕਿ ਮੈਂ ਉਹਨਾਂ ਦੇ ਨਾਲ ਹੀ ਰੋਟੀ ਖਾ ਲਈ ਸੀ। ਅੱਜ ਲੜਾਈ ਨਹੀਂ ਹੋਈ ਸੀ। ਜਦੋਂ ਮੈਂ ਰਾਤ ਨੂੰ ਦੁੱਧ ਲੈ ਕੇ ਕਮਰੇ ਵਿੱਚ ਗਈ ਤਾਂ ਮੇਰਾ ਦਿਉਰ ਕਹਿਣ ਲੱਗਾ, ਭਾਬੀ, ਮੈਨੂੰ ਮਾਸੀ ਤੋਂ ਜ਼ਿਆਦਾ ਆਪਣੀ ਘਰਵਾਲੀ 'ਤੇ ਸ਼ੱਕ ਹੋ ਰਿਹਾ, ਉਹ ਹਰ ਸਮੇਂ ਮਾਸੀ ਦੇ ਨਾਲ ਚਿਪਕੀ ਰਹਿੰਦੀ ਹੈ। ਕਿਤੇ ਅਜਿਹਾ ਤਾਂ ਨਹੀਂ ਕਿ ਉਹੀ ਮੈਨੂੰ ਕਮਰੇ ਵਿੱਚ ਨਹੀਂ ਆਉਣ ਦਿੰਦੀ, ਪਰ ਉਹ ਇਸ ਗੱਲ 'ਤੇ ਮਾਸੀ ਨੂੰ ਅੱਗੇ ਕਰ ਦਿੰਦੀ ਹੈ। ਮੇਰਾ ਦਿਉਰ ਬਹੁਤ ਗਲਤ ਸੋਚ ਰਿਹਾ ਸੀ, ਜਦੋਂ ਕਿ ਘਰਵਾਲੀ ਤੇ ਪਤੀ ਦਾ ਰਿਸ਼ਤਾ ਬਹੁਤ ਹੀ ਨਾਜ਼ੁਕ ਹੁੰਦਾ। ਜਦੋਂ ਮੈਂ ਉਸ ਨੂੰ ਸਮਝਾਉਂਦੇ ਹੋਏ ਕਹਿਣ ਲੱਗੀ ਕਿ ਉਹ ਬਹੁਤ ਹੀ ਚੰਗੀ ਕੁੜੀ ਹੈ, ਬਸ ਤੂੰ ਉਸ 'ਤੇ ਸ਼ੱਕ ਨਾ ਕਰੀਂ, ਉਹ ਆਪਣੀ ਮਾਸੀ ਤੋਂ ਡਰਦੀ ਹੈ, ਤੂੰ ਛੇਤੀ ਦੁੱਧ ਪੀ ਕੇ ਸੌਂ ਜਾ, ਤਾਂ ਉਹ ਕਹਿਣ ਲੱਗਾ, ਭਾਬੀ, ਤੁਸੀਂ ਹਰ ਰੋਜ਼ ਮੈਨੂੰ ਦੁੱਧ ਪਿਲਾਉਂਦੇ ਹੋ, ਇੰਨੀ ਤਾਕਤ ਦਾ ਮੈਂ ਕੀ ਕਰਾਂਗਾ, ਜੇਕਰ ਮਾਸੀ ਸੌਂ ਗਈ ਹੋਵੇ ਤਾਂ ਤੁਸੀਂ ਮੇਰੀ ਘਰਵਾਲੀ ਨੂੰ ਆਪਣੇ ਕਮਰੇ ਵਿੱਚ ਲੈ ਆਇਓ। ਮੇਰੇ ਦਿਉਰ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਤੇ ਕਿਹਾ, ਨਹੀਂ ਨਹੀਂ, ਜੇਕਰ ਤੇਰੀ ਘਰਵਾਲੀ ਮੇਰੇ ਕਮਰੇ ਵਿੱਚ ਸੌਂ ਗਈ ਤਾਂ ਮੈਂ ਕਿੱਥੇ ਸੌਂਗੀ? ਤਾਂ ਉਹ ਕਹਿਣ ਲੱਗਿਆ, ਭਾਬੀ, ਭਾਈ ਘਰ ਨਹੀਂ, ਤੂੰ ਮਾਸੀ ਨਾਲ ਸੌਂ ਜਾਈਂ। ਮੈਨੂੰ ਉਸ ਦੀ ਗੱਲ 'ਤੇ ਹਾਸੀ ਆ ਗਈ ਤੇ ਮੈਂ ਉਸ ਨੂੰ ਕਿਹਾ, ਚੁੱਪ ਕਰਕੇ ਸੌਂ ਜਾ। ਵਿਚਾਰੇ ਦਿਉਰ ਨੇ ਨਿੱਕਾ ਜਿਹਾ ਮੂੰਹ ਬਣਾ ਲਿਆ ਤੇ ਕਿਹਾ ਕਿ ਠੀਕ ਹੈ ਭਾਬੀ, ਤਾਂ ਸਵੇਰੇ ਮਾਸੀ ਨੂੰ ਕਿਸੇ ਕੰਮ ਵਿੱਚ ਫਸਾ ਦਿਓ ਤਾਂ ਕਿ ਮੈਂ ਆਪਣੀ ਘਰਵਾਲੀ ਨਾਲ ਕੋਈ ਨਾ ਕੋਈ ਗੱਲ ਕਰ ਸਕਾਂ। ਉਹ ਕਹਿਣ ਲੱਗਾ, ਭਾਬੀ ਤੁਸੀਂ ਮੇਰੇ ਲਈ ਇੰਨਾ ਤਾਂ ਕਰ ਹੀ ਸਕਦੇ ਹੋ ਨਾ। ਉਸ ਨੇ ਮਿੰਨਤਾਂ ਕਰਦੇ ਹੋਏ ਕਿਹਾ। ਪਰ ਅਗਲੇ ਦਿਨ ਮੇਰੀ ਅੱਖ ਲੇਟ ਖੁੱਲ੍ਹੀ। ਮੈਂ ਵੇਖਿਆ ਕਿ ਮਾਸੀ ਰਸੋਈ ਵਿੱਚ ਆਪਣੇ ਲਈ ਚਾਹ ਬਣਾ ਰਹੀ ਸੀ। ਮੈਨੂੰ ਇਹ ਮੌਕਾ ਠੀਕ ਲੱਗਿਆ। ਮੈਂ ਬਿਨਾਂ ਆਵਾਜ਼ ਕੀਤੇ ਹੌਲੀ-ਹੌਲੀ ਆਪਣੇ ਕਮਰੇ ਵਿੱਚ ਗਈ ਤੇ ਆਪਣੇ ਦਿਉਰ ਨੂੰ ਜਗਾਉਂਦੇ ਹੋਏ ਕਿਹਾ ਕਿ ਤੇਰੀ ਘਰਵਾਲੀ ਕਮਰੇ ਵਿੱਚ ਇਕੱਲੀ ਹੈ। ਉਹ ਮੇਰੀ ਗੱਲ ਸੁਣ ਕੇ ਉੱਠਿਆ ਤੇ ਮੇਰੇ ਵੱਲ ਵੇਖ ਕੇ ਬਹੁਤ ਖੁਸ਼ ਹੋ ਗਿਆ ਸੀ ਤੇ ਕਹਿਣ ਲੱਗਾ, ਭਾਬੀ ਪਲੀਜ਼ ਅੱਜ ਮਾਸੀ ਨੂੰ ਇੱਕ ਘੰਟਾ ਗੱਲਾਂ ਵਿੱਚ ਲਾ ਲੈ। ਮੈਂ ਤੁਹਾਡੀ ਦਰਾਣੀ ਨਾਲ ਦੋ ਹੱਥ ਕਰਕੇ ਆਉਣਾ ਹਾਂ। ਇਹ ਕਹਿੰਦੇ ਹੋਏ ਉਹ ਬੜੀ ਖੁਸ਼ੀ ਨਾਲ ਆਪਣੇ ਕਮਰੇ ਵੱਲ ਭੱਜਿਆ ਤੇ ਮੈਂ ਉਸੇ ਸਮੇਂ ਰਸੋਈ ਵਿੱਚ ਆ ਗਈ ਤਾਂ ਕਿ ਮਾਸੀ ਨੂੰ ਗੱਲਾਂ ਵਿੱਚ ਲਾ ਸਕਾਂ ਅਤੇ ਉਸ ਨੂੰ ਕਮਰੇ ਵਿੱਚ ਜਾਣ ਤੋਂ ਰੋਕ ਸਕਾਂ। ਮੈਨੂੰ ਵੇਖ ਕੇ ਮਾਸੀ ਕਹਿਣ ਲੱਗੀ, ਰਿਸ਼ਤੇਦਾਰ ਤਾਂ ਆਪ ਹੀ ਚਾਹ ਬਣਾ ਰਹੇ ਨੇ ਤੇ ਘਰ ਦੇ ਲੋਕ ਹੁਣ ਸੁੱਤੇ ਉੱਠਦੇ ਨੇ। ਉਹਨਾਂ ਦੀ ਗੱਲ ਸੁਣ ਕੇ ਮੇਰਾ ਦਿਲ ਕੀਤਾ ਕਿ ਕਿਹਾ ਕਿ ਜੇ ਖੁਦ ਰਿਸ਼ਤੇਦਾਰ ਸਮਝਦੇ ਹੋ ਤਾਂ ਇੱਥੇ ਜਾਂਦੇ ਕਿਉਂ ਨਹੀਂ, ਪਰ ਮੈਂ ਉਹਨਾਂ ਨੂੰ ਕੁਝ ਨਾ ਕਿਹਾ ਕਿਉਂਕਿ ਮੈਂ ਉਸ ਦਾ ਮੂਡ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਮੈਂ ਕਿਹਾ, ਮਾਸੀ ਤੁਸੀਂ ਕੁਝ ਸਮਾਂ ਮੇਰੇ ਕੋਲ ਬੈਠੋ, ਸਾਰਾ ਦਿਨ ਆਪਣੀ ਕੁੜੀ ਕੋਲ ਹੀ ਰਹਿੰਦੇ ਹੋ। ਪਰ ਉਹ ਕਹਿਣ ਲੱਗੀ, ਨਹੀਂ, ਮੇਰਾ ਗੱਲ ਕਰਨ ਦਾ ਬਿਲਕੁਲ ਵੀ ਮਨ ਨਹੀਂ, ਮੈਂ ਤਾਂ ਇੱਥੇ ਚਾਹ ਬਣਾਉਣ ਆਈ ਸੀ ਕਿਉਂਕਿ ਮੇਰਾ ਸਿਰ ਦਰਦ ਕਰ ਰਿਹਾ ਸੀ। ਮਾਸੀ ਦੀ ਇਹ ਗੱਲ ਸੁਣ ਕੇ ਮੈਂ ਆਪਣਾ ਸਿਰ ਫੜ ਲਿਆ ਤੇ ਦਿਉਰ ਇੰਨੇ ਚਾਅ ਨਾਲ ਆਪਣੇ ਕਮਰੇ ਵਿੱਚ ਗਿਆ ਸੀ, ਪਰ ਮਾਸੀ ਫੇਰ ਕਬਾਬ ਵਿੱਚ ਹੱਡੀ ਬਣ ਗਈ ਸੀ। ਮਾਸੀ ਨੂੰ ਵੇਖ ਕੇ ਮੇਰਾ ਦਿਉਰ ਰਸੋਈ ਵਿੱਚ ਆ ਗਿਆ ਤੇ ਕਹਿਣ ਲੱਗਾ, ਭਾਬੀ ਜੇਕਰ ਅੱਜ ਮਾਸੀ ਨਾ ਗਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਬਸ ਤੁਸੀਂ ਵਿੱਚ ਨਾ ਆਇਓ, ਨਹੀਂ ਤਾਂ ਤੁਹਾਡੀ ਵੀ ਸ਼ਾਮਤ ਆ ਜਾਊਗੀ। ਉਹ ਅੱਜ ਬਹੁਤ ਗੁੱਸੇ ਵਿੱਚ ਸੀ ਅਤੇ ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਉਹ ਦੋਨੋਂ ਮਾਸੀ ਭਾਣਜੀ ਉੱਚੀ-ਉੱਚੀ ਹੱਸ ਰਹੀਆਂ ਸੀ। ਉਹਨਾਂ ਨੂੰ ਵੇਖ ਕੇ ਮੈਨੂੰ ਬਹੁਤ ਗੁੱਸਾ ਆਇਆ। ਦਿਲ ਤਾਂ ਕਰਦਾ ਸੀ ਮਾਸੀ ਨੂੰ ਗਾਲ੍ਹਾਂ ਕੱਢਾਂ। ਉਹ ਕਿਹੋ ਜਿਹੀ ਮਾਸੀ ਸੀ ਜੋ ਆਪਣੀ ਧੀ ਦਾ ਘਰ ਵਸਣ ਤੋਂ ਪਹਿਲਾਂ ਹੀ ਉਜਾੜ ਰਹੀ ਸੀ। ਮਜਾਲ ਹੈ ਕਿ ਉਹ ਆਪਣੀ ਧੀ ਨੂੰ ਇੱਕ ਮਿੰਟ ਵੀ ਇਕੱਲੇ ਛੱਡਦੀ, ਉਸ ਤੋਂ ਦੂਰ ਹੁੰਦੀ। ਮੈਂ ਮੇਜ਼ 'ਤੇ ਚਾਹ ਰੱਖੀ ਤੇ ਮਾਸੀ ਕਹਿਣ ਲੱਗੀ, ਧੀਏ ਜੇਕਰ ਚਾਹ ਲੈ ਕੇ ਆਈ ਹੈ ਤਾਂ ਮੈਨੂੰ ਫੜਾ ਵੀ ਦੇ। ਮੈਂ ਕਮਰੇ ਵਿੱਚ ਜਾਣ ਹੀ ਵਾਲੀ ਸੀ ਕਿ ਮਾਸੀ ਨੇ ਮੈਨੂੰ ਇੱਕ ਹੋਰ ਆਰਡਰ ਦੇ ਦਿੱਤਾ। ਮੈਨੂੰ ਉਸ 'ਤੇ ਗੁੱਸਾ ਆ ਰਿਹਾ ਸੀ। ਇੱਕ ਤਾਂ ਉਹ ਸਾਡੇ ਘਰ 'ਤੇ ਕਬਜ਼ਾ ਜਮਾ ਕੇ ਬੈਠੀ ਸੀ, ਉੱਤੋਂ ਮੇਰੇ 'ਤੇ ਹੁਕਮ ਚਲਾ ਰਹੀ ਸੀ। ਉਸ ਸਮੇਂ ਮੈਂ ਜਾਣ-ਬੁੱਝ ਕੇ ਥੋੜ੍ਹੀ ਜਿਹੀ ਚਾਹ ਮਾਸੀ ਦੇ ਕੱਪੜਿਆਂ 'ਤੇ ਸੁੱਟ ਦਿੱਤੀ। ਗਰਮ-ਗਰਮ ਚਾਹ ਕੱਪੜਿਆਂ 'ਤੇ ਪੈਂਦੇ ਹੀ ਮਾਸੀ ਬਾਥਰੂਮ ਵੱਲ ਭੱਜੀ ਤਾਂ ਮੇਰੀ ਦਰਾਣੀ ਨੂੰ ਪੁੱਛਿਆ ਕਿ ਮੇਰਾ ਦਿਉਰ ਸਵੇਰੇ ਤੇਰੇ ਕਮਰੇ ਵਿੱਚ ਆਇਆ ਸੀ, ਤਾਂ ਦੱਸੋ ਕਿ ਤੁਹਾਡੇ ਵਿੱਚ ਕੀ ਕੀ ਹੋਇਆ। ਉਹ ਮੇਰੀ ਗੱਲ ਸੁਣ ਕੇ ਅੱਖਾਂ ਫਾੜ-ਫਾੜ ਕੇ ਮੈਨੂੰ ਵੇਖਣ ਲੱਗੀ ਅਤੇ ਕਹਿਣ ਲੱਗੀ ਕਿ ਜਦੋਂ ਤੁਹਾਡਾ ਦਿਉਰ ਕਮਰੇ ਵਿੱਚ ਆਇਆ, ਉਸੇ ਸਮੇਂ ਮੇਰੀ ਮਾਸੀ ਆ ਗਈ। ਇਹ ਗੱਲ ਸੁਣ ਕੇ ਮੈਂ ਆਪਣੀ ਦਰਾਣੀ ਨੂੰ ਕਿਹਾ ਕਿ ਤੈਨੂੰ ਥੋੜ੍ਹਾ ਜਿਹਾ ਖਿਆਲ ਆਉਣਾ ਚਾਹੀਦਾ ਹੈ। ਤੂੰ ਜਿਸ ਨਾਲ ਵਿਆਹ ਕਰਵਾਇਆ ਹੈ, ਉਸ ਨਾਲ ਰਹਿਣ ਦੀ ਬਜਾਏ ਤੂੰ ਆਪਣੀ ਮਾਸੀ ਨਾਲ ਚਿਪਕੀ ਰਹਿੰਦੀ ਹੈ। ਤੈਨੂੰ ਆਪਣਾ ਹੱਕ ਅਦਾ ਕਰਨਾ ਚਾਹੀਦਾ ਹੈ। ਮੇਰੀ ਗੱਲ ਸੁਣ ਕੇ ਉਹ ਰੋਣ ਲੱਗੀ ਤੇ ਕਹਿਣ ਲੱਗੀ, ਦੀਦੀ ਉਹ ਮੇਰੀ ਮਾਸੀ ਹੈ, ਮੈਂ ਉਸ ਨੂੰ ਕਿਵੇਂ ਕਹਿ ਦਿਆਂ ਕਿ ਹੁਣ ਮੇਰਾ ਵਿਆਹ ਹੋ ਗਿਆ, ਤੁਸੀਂ ਮੇਰੇ ਘਰੋਂ ਨਿਕਲ ਜਾਓ।
ਉਸ ਨੂੰ ਰੋਂਦਾ ਹੋਇਆ ਵੇਖ ਕੇ ਮੇਰਾ ਵੀ ਮੂਡ ਖਰਾਬ ਹੋ ਗਿਆ ਸੀ। ਉਸ ਦਾ ਵੀ ਕੋਈ ਕਸੂਰ ਨਹੀਂ ਸੀ। ਇਸ ਸਾਰੇ ਫਸਾਦ ਦੀ ਜੜ੍ਹ ਮਾਸੀ ਹੀ ਸੀ। ਮਾਸੀ ਨੂੰ ਆਪਣੇ ਰਾਹ ਤੋਂ ਹਟਾਉਣਾ ਹੀ ਪੈਣਾ ਸੀ। ਉਹ ਹਾਲੇ ਬਾਥਰੂਮ ਵਿੱਚੋਂ ਨਹੀਂ ਆਈ ਸੀ ਤੇ ਮੈਂ ਆਪਣੀ ਦਰਾਣੀ ਨੂੰ ਕਿਹਾ ਕਿ ਮੇਰੇ ਦਿਉਰ ਦਾ ਗੁੱਸਾ ਬਹੁਤ ਭੈੜਾ, ਉਸ ਨੇ ਤੁਹਾਡੀ ਮਾਸੀ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ। ਜੇਕਰ ਤੂੰ ਆਪਣੀ ਮਾਸੀ ਨੂੰ ਬਚਾਉਣਾ ਚਾਹੁੰਦੀ ਹੈ ਤਾਂ ਮੇਰੀ ਗੱਲ ਸੁਣ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਦੇਵਾਂਗੀ, ਉਹ ਗੋਲੀਆਂ ਤੂੰ ਦੁੱਧ ਵਿੱਚ ਮਾਸੀ ਨੂੰ ਦੇ ਦੇਈਂ ਤੇ ਜਦੋਂ ਉਹ ਸੌਂ ਗਈ ਤਾਂ ਤੁਸੀਂ ਦੋਵੇਂ ਮੇਰੇ ਕਮਰੇ ਵਿੱਚ ਸੌਂ ਜਾਇਓ। ਉਸ ਸਮੇਂ ਮਾਸੀ ਬਾਥਰੂਮ ਵਿੱਚੋਂ ਬਾਹਰ ਆਈ ਅਤੇ ਮੈਂ ਮੇਰੀ ਦਰਾਣੀ ਦਾ ਜਵਾਬ ਨਹੀਂ ਸੁਣ ਸਕੀ ਸੀ। ਮੈਂ ਰਸੋਈ ਵਿੱਚ ਆ ਗਈ ਸੀ ਤੇ ਸ਼ਾਮ ਹੋਣ ਵਾਲੀ ਸੀ। ਮੈਂ ਰੋਟੀ ਬਣਾ ਲਈ ਸੀ ਤੇ ਮੈਨੂੰ ਪਤਾ ਸੀ ਕਿ ਮੇਰਾ ਦਿਉਰ ਆਉਂਦਾ ਹੀ ਹੋਣਾ। ਉਸ ਦੇ ਆਉਣ ਤੋਂ ਪਹਿਲਾਂ ਮੈਨੂੰ ਮਾਸੀ ਦਾ ਆਵਾਜ਼ ਆ ਗਈ ਸੀ। ਮੈਂ ਮਾਸੀ ਲਈ ਰੋਟੀ ਪਾ ਕੇ ਕਮਰੇ ਵਿੱਚ ਲੈ ਆਈ, ਪਰ ਉਸ ਤੋਂ ਪਹਿਲਾਂ ਮੈਂ ਮਾਸੀ ਦੇ ਖਾਣੇ ਵਿੱਚ ਨੀਂਦ ਦੀ ਦਵਾਈ ਮਿਲਾ ਦਿੱਤੀ ਸੀ। ਉਸ ਨੂੰ ਦੇਖ ਕੇ ਮਾਸੀ ਕਹਿਣ ਲੱਗੀ, ਸ਼ੁਕਰ ਹੈ ਤੂੰ ਰੋਟੀ ਲੈ ਕੇ ਆਈ, ਮੈਨੂੰ ਤਾਂ ਬਹੁਤ ਭੁੱਖ ਲੱਗੀ ਸੀ। ਮਾਸੀ ਨੇ ਰੋਟੀ ਖਾ ਲਈ ਸੀ, ਪਰ ਥੋੜ੍ਹੇ ਸਮੇਂ ਬਾਅਦ ਮਾਸੀ ਦੇ ਕਮਰੇ ਵਿੱਚੋਂ ਚੀਕਣ ਦੀਆਂ ਆਵਾਜ਼ਾਂ ਆਉਣ ਲੱਗੀਆਂ। ਜਦੋਂ ਮੈਂ ਉਹਨਾਂ ਦੇ ਕਮਰੇ ਵਿੱਚ ਆਈ ਤਾਂ ਮਾਸੀ ਕਹਿਣ ਲੱਗੀ, ਮੇਰੇ ਢਿੱਡ ਵਿੱਚ ਤਾਂ ਬਹੁਤ ਦਰਦ ਹੋ ਰਿਹਾ, ਛੇਤੀ ਡਾਕਟਰ ਨੂੰ ਬੁਲਾਓ। ਮੈਂ ਡਾਕਟਰ ਨੂੰ ਪਹਿਲਾਂ ਹੀ ਫੋਨ ਕਰਕੇ ਸਭ ਕੁਝ ਸਮਝਾ ਦਿੱਤਾ ਸੀ। ਡਾਕਟਰ ਨੇ ਪਲਾਨ ਦੇ ਅਨੁਸਾਰ ਮਾਸੀ ਨੂੰ ਨੀਂਦ ਵਾਲਾ ਟੀਕਾ ਲਾ ਦਿੱਤਾ ਤੇ ਮੇਰੀ ਦਰਾਣੀ ਨੂੰ ਕਿਹਾ ਕਿ ਇਹਨਾਂ ਨੂੰ ਸਾਰੀ ਰਾਤ ਆਰਾਮ ਕਰਨ ਦਿਓ। ਡਾਕਟਰ ਦੀ ਗੱਲ ਉਸ ਨੇ ਸੁਣੀ ਤੇ ਡਾਕਟਰ ਚਲਾ ਗਿਆ। ਮੈਂ ਮੇਰੀ ਦਰਾਣੀ ਨੂੰ ਕਿਹਾ ਕਿ ਚੱਲ ਮਾਸੀ ਨੂੰ ਆਰਾਮ ਕਰਨ ਦੇ, ਮੈਂ ਤੈਨੂੰ ਮੇਰਾ ਕਮਰਾ ਵਿਖਾਉਂਦੀ ਹਾਂ। ਮੈਂ ਉਸ ਨੂੰ ਆਪਣੇ ਕਮਰੇ ਵਿੱਚ ਲੈ ਆਈ ਤੇ ਉਸ ਸਮੇਂ ਮੇਰਾ ਦਿਉਰ ਆ ਗਿਆ। ਮੈਂ ਆਪਣੇ ਦਿਉਰ ਨੂੰ ਸਾਰੀ ਕਹਾਣੀ ਦੱਸ ਦਿੱਤੀ। ਮੇਰੀ ਗੱਲ ਸੁਣ ਕੇ ਤਾਂ ਖੁਸ਼ ਹੋ ਗਿਆ ਸੀ ਤੇ ਕਹਿ ਰਿਹਾ ਸੀ ਕਿ ਭਾਬੀ, ਤੁਸੀਂ ਮੇਰਾ ਕਿੰਨਾ ਧਿਆਨ ਰੱਖਦੇ ਹੋ। ਮੈਂ ਉਸ ਨੂੰ ਕਿਹਾ ਕਿ ਤੂੰ ਬੈਠ, ਮੈਂ ਤੇਰੇ ਲਈ ਰੋਟੀ ਲੈ ਕੇ ਆਉਂਦੀ ਹਾਂ। ਉਹ ਕਹਿਣ ਲੱਗਾ, ਭਾਬੀ ਰੋਟੀ ਰਹਿਣ ਦੇ, ਬਸ ਹੁਣ ਮੈਂ ਇੱਦਾਂ ਹੀ ਖੁਸ਼ ਹਾਂ। ਮੈਂ ਉਸ ਰਾਤ ਮਾਸੀ ਦੇ ਕਮਰੇ ਵਿੱਚ ਸੌਂ ਗਈ ਤੇ ਉਹਨਾਂ ਦੋਹਾਂ ਨੂੰ ਆਪਣੇ ਕਮਰੇ ਵਿੱਚ ਸਵਾ ਦਿੱਤਾ। ਜਿਵੇਂ ਹੀ ਸਵੇਰ ਹੋਈ, ਮਾਸੀ ਕਹਿਣ ਲੱਗੀ, ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਉੱਠ ਕੇ ਬਾਥਰੂਮ ਵਿੱਚ ਗਈ ਤੇ ਮਾਸੀ ਦੇ ਜਾਗਣ ਤੋਂ ਪਹਿਲਾਂ ਮੇਰੀ ਦਰਾਣੀ ਮਾਸੀ ਕੋਲ ਆ ਕੇ ਸੌਂ ਗਈ ਸੀ। ਉਸ ਦਿਨ ਤਾਂ ਮਾਸੀ ਨੂੰ ਪਤਾ ਨਾ ਲੱਗਾ ਕਿ ਅਸੀਂ ਮਾਸੀ ਨੂੰ ਬੇਹੋਸ਼ੀ ਦਾ ਟੀਕਾ ਲਾ ਕੇ ਉਸ ਨੂੰ ਬੇਵਕੂਫ ਬਣਾਇਆ ਸੀ। ਅੱਜ ਜਦੋਂ ਮੈਂ ਰੋਟੀ ਬਣਾਉਣ ਗਈ ਤਾਂ ਮੇਰਾ ਦਿਓਰ ਮੇਰੇ ਪਿੱਛੇ ਪਿੱਛੇ ਆ ਗਿਆ ਤੇ ਕਹਿਣ ਲੱਗਿਆ, ਭਾਬੀ ਮੈਂ ਬਹੁਤ ਖੁਸ਼ ਹਾਂ, ਤੂੰ ਮੇਰਾ ਦਿਲ ਜਿੱਤ ਲਿਆ। ਉਸ ਨੇ ਮੇਰਾ ਧੰਨਵਾਦ ਕੀਤਾ ਤੇ ਆਪਣੇ ਦਿਓਰ ਦੀ ਖੁਸ਼ੀ ਵੇਖ ਕੇ ਮੈਂ ਬਹੁਤ ਖੁਸ਼ ਹੋ ਗਈ ਸੀ। ਅਗਲੀ ਰਾਤ ਵੀ ਅਸੀਂ ਇਸ ਤਰ੍ਹਾਂ ਹੀ ਕੀਤਾ, ਪਰ ਹੁਣ ਮਾਸੀ ਨੂੰ ਸ਼ੱਕ ਹੋਣ ਲੱਗਿਆ ਸੀ ਕਿ ਰਾਤ ਨੂੰ ਮੇਰੀ ਸਿਹਤ ਕਿੱਦਾਂ ਖਰਾਬ ਹੋ ਜਾਂਦੀ ਹੈ। ਇਹ ਦੇਖ ਕੇ ਉਹ ਸਮਝ ਗਈ ਸੀ ਕਿ ਕੁਝ ਨਾ ਕੁਝ ਗੜਬੜ ਤਾਂ ਜ਼ਰੂਰ ਹੈ, ਪਰ ਜਦੋਂ ਉਸਨੇ ਆਪਣੀ ਕੁੜੀ ਦਾ ਖੁਸ਼ੀ ਭਰਿਆ ਚਿਹਰਾ ਵੇਖਿਆ ਤਾਂ ਉਹ ਸਮਝ ਗਈ ਤਾਂ ਉਸ ਦਿਨ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਅਗਲੇ ਦਿਨ ਉਹ ਮੇਰੇ ਦਿਓਰ ਨੂੰ ਕਹਿਣ ਲੱਗੀ ਕਿ ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ। ਮਾਸੀ ਦੀ ਗੱਲ ਸੁਣ ਕੇ ਉਹ ਵੀ ਖੁਸ਼ ਹੋ ਗਿਆ ਤੇ ਉਸ ਨੇ ਮਾਸੀ ਨੂੰ ਆਪਣੇ ਗਲ ਨਾਲ ਲਾ ਲਿਆ।
ਉਸੇ ਸ਼ਾਮ ਮਾਸੀ ਆਪਣੇ ਘਰ ਚਲੀ ਗਈ ਤੇ ਮੈਂ ਵੀ ਸੁੱਖ ਦਾ ਸਾਹ ਲਿਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਕਹਾਣੀ ਨੂੰ ਲਾਈਕ ਜ਼ਰੂਰ ਕਰਿਓ ਅਤੇ ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕੱਲ੍ਹ ਦੀ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।